ਕੈਂਟਰ ਤੇ ਬਾਈਕ ਵਿੱਚ ਜ਼ਬਰਦਸਤ ਟੱਕਰ, ਦੋ ਵਿਅਕਤੀਆਂ ਦੀ ਦਰਦਨਾਕ ਮੌਤ।
ਇਸ ਇਸ ਤਰ੍ਹਾਂ ਬੰਦੇ ਨੇ, ਇਹਨਾਂ ਨੇ ਭਾਈ ਸਾਹਿਬ ਨੇ ਮੈਨੂੰ ਵੀਡੀਓ ਭੇਜੀ ਤੇ ਮੈਂ ਮੌਕੇ ਤੇ ਆਇਆ ਸਰ, ਤੇ ਬੋਡੀ ਦਾ ਚਲੋ ਲੈ ਗਏ ਨੇ, ਜਿਵੇਂ ਮੈਨੂੰ ਜਾਣਕਾਰੀ ਮਿਲੀ ਉਹ ਮ੍ਰਿਤਕ ਘੋਸ਼ਿਤ ਹੋਏ ਨੇ।
ਹੂੰ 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 ਠੀਕ ਹੈ।
ਇਹ ਸਾਨੂੰ ਨਾ ਜੀ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਜੀ, ਹੋਟਲ ਬਰੈਂਪਟਨ ਪੀਅਰਸ ਦੇ ਕੋਲੇ ਵੀ ਐਕਸੀਡੈਂਟ ਹੋਇਆ ਜੀ।
ABOHAR ਦੇ ਕਿੱਲਿਆਂ ਵਾਲੀ ਬਾਈਪਾਸ ਰੋਡ ਉੱਪਰ ਬੀਤੀ ਸ਼ਾਮ ਨੂੰ ਇੱਕ ਦਰਦਨਾਕ ਹਾਦਸਾ ਹੋ ਗਿਆ। ਇੱਕ ਛੋਟੇ ਕੈਂਟਰ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ, ਜਿਸ ਵਿੱਚ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ। ਮਿਰਤਕਾਂ ਦੀ ਪਹਿਚਾਣ ਪ੍ਰਭ ਦਿਆਲ ਵਾਸੀ ਖਾਟਵਾ ਅਤੇ ਜੋਗਿੰਦਰ ਸਿੰਘ ਹਸਤਾ ਕਲਾਂ ਦੇ ਰੂਪ ਵਿੱਚ ਹੋਈ ਹੈ। ਦੋਹਾਂ ਮਿਰਤਕਾਂ ਦੀਆਂ ਦੇਹਾਂ ਨੂੰ ABOHAR ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ 'ਚ ਰਖਵਾਇਆ ਗਿਆ। ਇਸ ਮੌਕੇ ਤੇ ਇੱਕ ਸੌ ਬਾਰਾਂ police ਟੀਮ ਵੀ ਪਹੁੰਚ ਗਈ। ਸਿਟੀ ਥਾਣਾ police ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ।
ਸਰ, ਮੇਰਾ ਨਾਮ ਸੁਨੀਲ ਕੁਮਾਰ ਹੈ।
ਜੀ।
ਮੈਂ ਐਜ ਏ ਬ੍ਰੋਕਰ ਕਿੰਨੂ ਮਾਲਟੇ ਦਾ ਮੇਰਾ ਕੰਮ ਹੈ।
ਜੀ।
ਠੀਕ ਹੈ।
ਤੇ ਜਿਹੜੇ ਪ੍ਰਭੂ ਦਿਆਲ ਜੀ ਗੁਜਰੇ, ਖਾਟਵਾ ਦੇ ਰਹਿਣ ਵਾਲੇ ਆ।
ਜੀ
ਜੀ।
ਆਪਾਂ ਮੰਨ ਲਓ ਇਧਰੋਂ ਕੰਧ ਵਾਲੇ ਹੋ ਕੇ ਰੁਕਨਪੁਰੇ ਜਾਂਦੇ ਨਾ, ਪਿੰਡ ਦੇ ਬਾਹਰ ਨਹੀਂ ਫਿਰਨੀ ਤੇ ਇਹਨਾਂ ਦਾ ਘਰ ਹੈ।
ਜੀ ਜੀ ਠੀਕ ਹੈ।
ਇਹ ਬਜ਼ੁਰਗ ਨੇ, ਇਹ ਸਾਡੇ ਮੇਰੇ ਜਾਣਕਾਰ ਨੇ, ਕੋਈ ਰਿਲੇਟਿਵ।
ਹੂੰ
ਠੀਕ ਹੈ।
ਇਹ ਉਹਨਾਂ ਦੀ ਜ਼ਮੀਨ ਠੇਕੇ ਤੇ ਲੈਂਦੇ ਸੀ
ਜੀ।
ਠੀਕ ਹੈ।
ਤੇ ਇਹਨਾਂ ਦਾ ਕੰਮ ਟਰੈਕਟਰ ਦਾ, ਮਿੱਟੀ ਦਾ ਕੰਮ ਹੈ।
ਹੂੰ
ਇਹ ਸਰ ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਇਤਫਾਕ ਨਾਲ ਇਹ ਇੱਧਰੋਂ ਗੁਜ਼ਰ ਰਹੇ ਸੀ, ਕਿਵੇਂ ਆ ਰਹੇ ਸੀਗੇ।
ਠੀਕ ਹੈ। ਠੀਕ ਹੈ।
ਕੋਈ ਇਹ ਬਜ਼ੁਰਗ ਬੰਦੇ ਸੀ, ਮੋਬਾਈਲ ਦੇ ਨੰਬਰ ਫੀਡ ਨਹੀਂ ਕਰ ਸਕਦੇ ਸੀ
ਠੀਕ ਹੈ।
ਜੀ।
ਤੇ ਮੈਂ ਇਹਨਾਂ ਨੂੰ ਆਪਦਾ ਨੰਬਰ ਡਾਇਰੀ ਤੇ ਲਿਖ ਕੇ ਦਿੱਤਾ ਸੀ
ਜੀ।
ਠੀਕ ਹੈ।
ਵੀ ਬਾਈ ਚਾਂਸ ਕੋਈ ਕੰਮ ਆ ਜੇ ਮਿੱਟੀ ਦਾ,
ਜੀ।
ਜੀ।
ਕੋਈ ਵੈਸੇ ਜਾਣਕਾਰੀ ਦਾ, ਤੇ ਮੇਰੇ ਨਾਲ ਸੰਪਰਕ ਕਰ ਸਕਦੇ ਸੀ।
ਹੂੰ ਜੀ।
ਠੀਕ ਹੈ ਜੀ।
ਬਸ ਇੰਨੀ ਮੈਨੂੰ ਜਾਣਕਾਰੀ ਸਰ।
ਹੁਣ ਕੀ ਸੂਚਨਾ ਮਿਲੀ ਹੈ ਤੁਹਾਨੂੰ ਜੀ?
ਸਰ, ਸੂਚਨਾ ਮੈਨੂੰ ਇਹ ਮਿਲੀ ਡਾਇਰੀ ਜੋ ਮੈਨੂੰ ਨੰਬਰ ਕਿਸੇ ਮੇਰੇ ਸੱਜਣ ਮਿੱਤਰ ਜੀ ਇਹਨਾਂ ਨੂੰ ਕੱਢਿਆ ਨੰਬਰ ਤੇ ਨਾਮ ਮੇਰਾ ਲਿਖਿਆ ਸੀਗਾ ਤੇ ਮੈਨੂੰ ਕਾਲ ਆਈ ਸਰ, ਇਸ ਇਸ ਤਰ੍ਹਾਂ ਬੰਦੇ ਨੇ, ਇਹਨਾਂ ਨੇ ਭਾਈ ਸਾਹਿਬ ਨੇ ਮੈਨੂੰ ਵੀਡੀਓ ਭੇਜੀ
ਹਾਂਜੀ। ਹੂੰ ਹੂੰ ਹੂੰ
ਹੂੰ ਹੂੰ
ਤੇ ਮੈਂ ਮੌਕੇ ਤੇ ਆਇਆ ਸਰ, ਤੇ ਬੋਡੀ ਦਾ ਚਲੋ ਲੈ ਗਏ ਨੇ, ਜਿਵੇਂ ਮੈਨੂੰ ਜਾਣਕਾਰੀ ਮਿਲੀ ਉਹ ਮ੍ਰਿਤਕ ਘੋਸ਼ਿਤ ਹੋਏ ਨੇ।
ਹੂੰ ਠੀਕ ਹੈ।
ਕਿੰਨੇ ਜਣਿਆਂ ਦੀ ਮੌਤ ਦੱਸ ਰਹੀ ਹੈ ਜੀ?
ਸਰ, ਦੋ ਜਣੇ ਦੀ ਦੱਸ ਰਹੇ।
ਠੀਕ ਹੈ।
ਜਿਹੜੇ ਨਹੀਂ, ਉਹਨਾਂ ਦਾ ਨਹੀਂ ਸਰ ਮੈਨੂੰ ਪਤਾ।
ਦੂਜੇ ਦਾ ਪਤਾ ਲੱਗਿਆ ਕੌਣ ਹੈਗਾ?
ਠੀਕ ਹੈ।
ਤੇ ਜਿਹੜੇ ਬਜ਼ੁਰਗ ਨੇ ਉਹ ਮੇਰੇ ਥੋੜੇ ਰਿਲੇਟਿਵ ਐਸੀ ਜਾਣਕਾਰ ਨੇ।
ਜਾਂ ਠੀਕ ਹੈ, ਜਾਣਕਾਰੀ।
ਹਸਪੀਟਲ ਆਏ ਆ ਦੋਵੇਂ ਬ੍ਰੌਡ ਡੈਡ।
ਦੋਨੇ ਬਰੋਡ ਡੈਡ ਹੀ ਸੀਗੇ ਜੀ। ਕੋਈ ਪਛਾਣ ਹੋ ਗਈ ਸਰ ਉਹਨਾਂ ਦੀ?
ਪਛਾਣ ਫਿਲਹਾਲ ਤੇ ਨਹੀਂ ਹੋਈ ਹੈ, ਇੱਕ ਦਾ ਰਿਲੇਟਿਵ ਹੈ ਸ਼ਾਇਦ ਤੱਕ ਉਹਦੇ।
ਇੱਕ ਦਾ ਰਿਲੇਟਿਵ ਹੈ। ਕੀ ਸੱਟਾਂ ਕਿਸ ਤਰ੍ਹਾਂ ਦੀਆਂ, ਕਿੱਥੇ ਵੱਜੀਆਂ ਜੀ, ਜਿਨ੍ਹਾਂ ਦੀ ਮੌਕੇ ਤੇ ਮੌਤ ਹੋ ਗਈ ਜੀ? ਉਹ
ਮੌਕੇ ਤੇ ਹੈਡ ਇੰਜਰੀਜ਼ ਹੈਗੀ ਹੈ।
ਹੈ, ਸਿਰ ਤੇ। ਠੀਕ ਹੈ ਸਰ।
ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਤੁਹਾਨੂੰ ਜੀ?
ਇਹ ਸਾਨੂੰ ਨਾ ਜੀ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਜੀ, ਹੋਟਲ ਬਰੈਂਪਟਨ ਪੀਅਰਸ ਦੇ ਕੋਲੇ ਵੀ ਐਕਸੀਡੈਂਟ ਹੋਇਆ ਜੀ। ਅਸੀਂ ਤਾਂ ਅਸੀਂ ਮੌਕੇ ਤੇ ਪਹੁੰਚੇ ਆ ਜੀ, ਸਾਨੂੰ ਪਤਾ ਲੱਗਿਆ ਜੀ ਇੱਕ ਮੋਟਰਸਾਈਕਲ ਮੋਟਰਸਾਈਕਲ ਸਵਾਰ ਸੀ ਦੋ, ਇੱਕ ਕੈਂਟਰ ਆ ਜੀ। ਮੋਟਰਸਾਈਕਲ ਸਵਾਰ ਆ ਜੀ ਆਪਣੇ ਪ੍ਰਭੂ ਦਿਆਲ ਸਾਨੂੰ ਮਨਫੂਲ ਪਿੰਡ ਖਾਟਮਾ, ਜੋਗਿੰਦਰ ਸਿੰਘ ਸਨ of Satnam Singh ਪਿੰਡ ਹਸਤਾ ਕਲਾਂ ਜੀ। ਇਹ ਆਲਮਗੜ੍ਹ ਸਾਈਡ ਜਾ ਰਹੇ ਸੀ। ਜਿਹੜਾ ਕੈਂਟਰ ਆ ਇੱਕ ਕੈਂਟਰ ਦਾ ਨੰਬਰ ਹੈ ਜੀ ਐਚ ਪੀ ਉੱਨੀ ਛਿਹੱਤਰ ਉਣਹੱਤਰ। ਇਹ ਫਾਜ਼ਿਲਕਾ ਸਾਈਡ ਜਾ ਰਿਹਾ ਸੀ, ਜਿਨ੍ਹਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ ਜੀ। ਜਿਹੜੇ ਮੋਟਰਸਾਈਕਲ ਸਵਾਰ ਹੈ ਜੀ, ਉਹ ਮੌਕੇ ਤੇ ਡੈੱਡ ਹੋ ਗਈ, ਜਿਸ ਦੀ ਸੂਚਨਾ ਇਸ ਸੰਬੰਧ ਥਾਣਾ ਸਿਟੀ ਵਨ ਨੂੰ ਦੇ ਚੁੱਕੀ ਹੈ ਜੀ, ਜੋ ਆਈਓ ਸਾਹਿਬ ਆ ਰਹੇ ਜੀ ਮੌਕਾ ਵੇਖਣ। ਹਾਂਜੀ, ਬਿਲਕੁਲ ਜੀ, ਮੌਕਾ ਦਿਖਾ ਕੇ ਬਿਲਕੁਲ ਕਰਾਇਆ ਜਾ ਰਹੀ, ਹਾਈਡਰਾ ਮੰਗਾ ਕੇ ਪਾਸੇ ਕਰਾਵਾਂਗੇ ਜੀ।
ਵਾਹਨ ਸਾਈਡਾਂ ਤੋਂ ਕਰਾਇਆ ਜਾ ਰਿਹਾ? ਟੀਮ ਦੇ ਵਿੱਚ ਕੌਣ ਕੌਣ ਪਹੁੰਚੇ ਸਰ ਤੁਹਾਡੇ?
ਮੇਰੇ ਨਾਲ ਹੈ ਜੀ ਕਾਂਸਟੇਬਲ ਅਰਸ਼ਦੀਪ ਸਿੰਘ ਤੇ ਕਾਂਸਟੇਬਲ ਪ੍ਰਵੀਨ ਕੁਮਾਰ ਜੀ।